ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਫੌਜ ਹੈ ਜੀ, ਡੇਰਾ ਭਜਨਗੜ ਗੋਲੂਕਾ, ਸ੍ਰੀਮਾਨ ਸੰਤ ਬਾਬਾ ਬਚਨ ਸਿੰਘ ਜੀ ਮਹਾਂਪੁਰਖਾਂ ਦੀ ਪਾਵਨ ਪਵਿੱਤਰ ਸਥਾਨ ਤੇ ਸਾਡੇ ਵਿਦਿਆਰਥੀ ਨੇ ਸਾਰੇ, ਤੇ ਵਿਦਿਆਰਥੀਆਂ ਨੇ ਕਾਰਜ ਸਮਾਪਤ ਕੀਤਾ ਹੈ ਤੇ ਹੁਣ ਬੈਠੇ ਨੇ ਸਾਰੇ। ਸਾਰੇ ਵਿਦਿਆਰਥੀ ਠੰਡਾ ਛਕ ਰਹੇ ਆ ਤੇ ਸਤਿਕਾਰਯੋਗ ਸਾਡੇ ਬਾਪੂ ਜੀ ਜੋ ਕਿ ਸਾਰਿਆਂ ਨੂੰ ਇਹ ਛਕਾ ਰਹੇ ਨੇ। ਤੇ ਸੰਤ ਬਾਬਾ ਬਚਨ ਸਿੰਘ ਜੀ ਮਹਾਂਪੁਰਖ ਕਿਰਪਾ ਕਰਨ, ਇਸੇ ਤਰ੍ਹਾਂ ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਤਫਾਕ ਬਖਸ਼ਿਸ਼ ਕਰਨ, ਸਾਰੇ ਨਗਰ ਨੂੰ ਚੜ੍ਹਦੀ ਕਲਾ ਰੱਖਣ ਤੇ ਸਾਰੀਆਂ ਫੌਜਾਂ। ਤੁਸੀਂ ਦੇਖੋ ਜੀ, ਆਪਣੇ ਵਿਦਿਆਰਥੀ ਨੇ, ਕੁਝ ਵਿਦਿਆਰਥੀ ਹਲੇ ਪਿੰਡ ਗਏ ਨੇ ਛੁੱਟੀ ਤੇ, ਤੇ ਛੁੱਟੀਆਂ ਹੋਣ ਕਰਕੇ ਕੁਝ ਵਿਦਿਆਰਥੀ ਨੇ ਜਿਹੜੇ ਉਹ ਛੁੱਟੀ ਗਏ ਹੋਏ ਨੇ। ਇਹ ਸਾਰੀ ਆਪਣੀ ਫੌਜ ਹੈ ਜੀ। ਤੇ ਇੱਥੇ ਅਸੀਂ ਕਥਾ, ਕੀਰਤਨ ਤੇ ਗੁਰਮਤਿ ਦੀ ਜਿਹੜੀ ਸਿੱਖਿਆ ਹੈ, ਗੱਤਕੇ ਦੀਆਂ ਜਿਹੜੀਆਂ ਕਲਾਸਾਂ ਨੇ ਤੇ ਸੰਗੀਤ ਦੀਆਂ ਕਲਾਸਾਂ ਨੇ, ਗੁਰਮਤਿ ਸੰਗੀਤ ਦੀਆਂ, ਉਹ ਲੱਗਦੀਆਂ ਨੇ ਤੇ ਸਾਰੇ ਬੱਚੇ ਸਾਡੇ ਇੱਥੇ ਸੰਗੀਤ ਸਿੱਖਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।